ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸਾਰੇ ਸੁਣਾਓ, ਕੀ ਹਾਲ ਚਾਲ ਆ? ਅਸੀਂ ਵਧੀਆ। ਤੇ ਬਣਾ ਰਹੇ ਸੀ ਰੋਟੀ। ਅੱਜ ਦਾ ਬਲੌਗ ਕਰਤਾ ਆਪਾਂ ਨੇ ਸਟਾਰਟ ਰੋਟੀ ਬਣਾਉਣ ਤੋਂ, ਸ਼ਾਮ ਤੋਂ। ਤੇ ਜਦੋਂ ਵੀ ਆਪਾਂ ਬਲੌਗ ਸਟਾਰਟ ਕਰਦੇ ਆਂਗੇ, ਪਤਾ ਹੀ ਆ ਨਾ, ਸ਼ਾਮ ਦੀ ਕਰਦੇ ਆ, ਕਿਉਂਕਿ ਟਾਈਮ ਸਵੇਰ ਤਾਂ ਘੱਟ ਹੀ ਹੁੰਦਾ। ਤੇ ਕਿਉਂਕਿ ਇਹ ਸਵੇਰ ਸਵੇਰੇ ਅੱਜ ਸਕੂਲ ਚਲੇ ਗਏ ਸੀ, ਅੱਜ ਰਵਨੀਤ ਸਕੂਲ ਨਹੀਂ ਗਈ ਹੈਗੀ। ਅੱਜ ਅਸੀਂ ਗਏ ਸੀ ਇਹਨਾਂ ਦੇ ਨਾਨਕੇ, ਸ਼ੰਮੀ ਦੇ ਨਾਨਕੇ ਗਏ ਸੀ ਅਸੀਂ ਅੱਜ ਨਾਮਾਨੰਦੀ। ਅੱਜ ਉੱਥੇ ਪਾਠ ਕਰਵਾਇਆ ਸੀਗਾ ਤੇ ਪਾਠ ਦਾ ਅੱਜ ਭੋਗ ਸੀਗਾ, ਉੱਥੇ ਗਏ ਸੀਗੇ ਰਵਨੀਤ ਤੇ ਮੈਂ। ਇਹ ਸਕੂਲ ਗਏ ਸੀ, ਇਹਨਾਂ ਨੂੰ ਛੁੱਟੀ ਨਹੀਂ ਮਿਲੀ ਹੈਗੀ, ਫਿਰ ਇਹ ਤਾਂ ਗਏ ਨਹੀਂ ਹੈਗੇ। ਤੇ ਤਾਂ ਕਰਕੇ ਇੱਕ ਫੋਨ ਦੀ ਪ੍ਰੋਬਲਮ ਆ, ਸਾਰਿਆਂ ਨੂੰ ਪਤਾ ਹਨਾ, ਨਹੀਂ ਤਾਂ ਆਪਾਂ ਉੱਥੇ ਵੀ ਬਣਾ ਲੈਂਦੇ ਮਾੜਾ ਮੋਟਾ ਵਲੌਗ, ਤੁਹਾਨੂੰ ਸਵੇਰੇ ਦਿਖਾ ਦਿੰਦੇ। ਤੇ ਸਵੇਰੇ ਤਾਂ ਫਿਰ ਇੰਨਾ ਟਾਈਮ ਵੀ ਨਹੀਂ ਲੱਗਦਾ ਹੈਗਾ ਸਕੂਲ ਕਰਕੇ ਇਹਨਾਂ ਨੂੰ, ਸਕੂਲ 'ਚ ਇੰਨਾ ਅਲਾਊਡ ਨਹੀਂ ਹੁੰਦਾ ਵੀਡੀਓ ਦਾ, ਸਾਰਿਆਂ ਨੂੰ ਪਤਾ ਵੈਨ 'ਚ ਹਨਾ। ਵੈਨ 'ਚ ਤਾਂ ਇਹ ਨਾ ਹੀ ਬਣਾਉਣ ਤਾਂ ਵੀ ਬੈਸਟ ਹੀ ਆ, ਵਧੀਆ, ਬੱਚਿਆਂ ਨਾਲ ਤਾਂ ਔਖਾ ਹੀ ਹੁੰਦਾ ਗਾ। ਤੇ ਆਪਣੇ ਵਲੌਗਸ ਤੇ ਵਿਊਜ਼ ਬਹੁਤ ਘੱਟ ਆ ਰਹੇ ਨੇਗੇ, ਪਲੀਜ਼। ਰੋਟੀ ਆਪਣੀ ਬਣ ਗਈ ਜੀ। ਅੱਜ ਆਪਾਂ ਨੇ ਸਬਜ਼ੀ ਬਣਾਈ ਹੈ ਪਾਲਕ ਦੀ ਭੁੱਜੀ, ਆਲੂ ਪਾਲਕ। ਤੇ ਹੁਣ ਡੈਡੀ ਨੂੰ ਦੇ ਕੇ ਆਉਂਦੇ ਆ ਰੋਟੀ। ਡੈਡੀ ਬੁਲਾਈ ਜਾਂਦੇ ਨੇ, ਕਹਿੰਦੇ ਰੋਟੀ ਅੱਜ ਇੱਥੇ ਫੜਾ ਜਾਓ, ਨਹੀਂ ਤਾਂ ਇੱਥੇ ਆ ਕੇ ਖਾ ਜਾਂਦੇ ਨੇ। ਅੱਜ ਕਹਿੰਦੇ ਉੱਥੇ ਫੜਾ ਜਾਓ। ਅੱਜ ਡੈਡੀ ਨੂੰ ਉੱਥੇ ਰੋਟੀ ਫੜਾ ਕੇ ਆਉਂਦੇ ਆ। ਚਲੋ ਮੈਂ ਰੋਟੀ ਫੜਾ ਆਵਾਂ ਜੀ, ਫਿਰ ਆ ਕੇ ਆਪਾਂ ਕਰਦੇ ਹਾਂ ਗੱਲਾਂ ਬਾਤਾਂ।
ਮੇਰੇ ਮੰਮਾ ਰੋਟੀ ਪਾਪੇ ਨੂੰ ਫੜਾਉਣ ਗਏ ਸੀ। ਮੈਂ ਟੀਵੀ ਦੇਖੀ ਨਾ, ਡੈਡੀ ਬਰੱਸ਼ ਕਰੀ ਜਾਂਦੇ ਨੇ। ਮੇਰੇ ਮੰਮਾ ਪਤਾ ਜਦੋਂ ਮੇਰੇ ਮੰਮਾ ਆ ਗਏ, ਅਸੀਂ ਰੋਟੀ ਖਾਵਾਂਗੇ।
ਚਲੋ।
ਜੇ ਕੀ ਮੈਂ ਕਹਿਣਾ ਸੀ?
ਤੇ ਹਾਂਜੀ, ਆਪਾਂ ਰੋਟੀ ਫੜਾਇਆ ਡੈਡੀ ਨੂੰ। ਡੈਡੀ ਨੇ ਆਵਾਜ਼ ਮਾਰਤੀ ਸੀ ਦੁਕਾਨ ਵਧਾ ਕੇ। ਪਹਿਲਾਂ ਡੈਡੀ ਦੁਕਾਨ ਤੇ ਬੈਠੇ ਸੀ, ਤੁਹਾਨੂੰ ਪਤਾ ਹੈ ਨਾ ਆਪਣੀ ਦੁਕਾਨ ਤੇ ਫਿਰ ਗਾਹਕ ਆਉਂਦੇ ਨੇਗੇ, ਸ਼ਾਮ ਦਾ ਟਾਈਮ ਹੁੰਦਾ ਗਾਹਕਾਂ ਦਾ। ਤੇ ਫਿਰ ਹੁਣ ਰੋਟੀ ਫੜਾਇਆ ਏ ਗਰਮ ਗਰਮ, ਖਾ ਲਈ ਡੈਡੀ ਨੇ। ਹੁਣ ਮੈਂ ਸੋਚਿਆ ਚੱਲ ਰਵਨੀਤ ਨਾਲ ਖੇਡੀਏ 10 ਮਿੰਟ, ਫਿਰ ਰੋਟੀ ਖਾਂਦੇ ਆ ਬਸ ਰੋਟੀ ਖਾ ਕੇ।
ਨਹੀਂ ਤਾਂ ਆਪਣੀ ਫੋਟੋ ਨਹੀਂ ਤਾਂ ਫੋਟੋ ਕਿਹਦੀ ਹੈ?
ਰਵਨੀਤ, ਅੱਜ ਤੂੰ ਪੜ੍ਹ ਰਿਹਾ ਸੀਗਾ?
ਆ ਦੇਖੀ।
ਹੈ ਰਵਨੀਤ?
ਦੇਖੀ ਤੁਹਾਡੀ।
ਪਹਿਲਾਂ ਮੰਮਾ ਦੀ ਗੱਲ ਸੁਣੋ।
ਰਵਨੀਤ, ਹੋਮਵਰਕ ਕਰਿਆ ਸੀ ਤੂੰ ਅੱਜ?
ਮੰਮਾ ਦੀ ਗੱਲ ਸੁਣੋ।
ਦੱਸ ਦੋ।
ਮੰਮਾ ਨੂੰ ਜਵਾਬ ਦਿਓ।
ਹੋਮਵਰਕ ਕਰਿਆ ਸੀ ਅੱਜ? ਕਰਿਆ ਨਹੀਂ? ਡੈਡੀ ਲੈ ਕੇ ਆਏ ਨੇ ਹੋਮਵਰਕ, ਪੁੱਛੋ ਸਕੂਲ ਚੋਂ। ਅੱਜ ਤਾਂ ਰਵਨੀਤ ਸਕੂਲ ਹੀ ਨਹੀਂ ਗਈ।
ਭੁੱਲ ਗਿਆ ਅੱਜ ਮੈਂ।
ਲੈ ਕੇ ਨਹੀਂ ਆਏ ਇਹਦਾ ਹੋਮਵਰਕ?
ਇਹਦੀ ਨੋਟਬੁੱਕ ਹੀ ਨਹੀਂ ਪਤਾ ਕਿੱਥੇ ਪਈ ਸੀ।
ਮੈਂ ਤੁਹਾਨੂੰ ਕਿਹਾ ਤਾਂ ਹੈਗਾ ਸੀ ਵੀ ਇਹਦਾ ਹੋਮਵਰਕ ਤਾਂ ਲੈ ਕੇ ਆਇਆ ਕਰੋ।
ਮੈਨੂੰ ਨੋਟਬੁੱਕ ਹੀ ਨਹੀਂ ਪਤਾ ਸੀ ਇਹਦੀ। ਤੇਰੇ ਛਿੱਤਰ ਪੈਣਗੇ ਮੈਮ ਤੋਂ।
ਇਹਨੂੰ ਹੁਣ ਰੋਟੀ ਖਵਾ ਕੇ 10 ਮਿੰਟ ਇਹਨਾਂ ਖੇਡ ਕੇ, ਕਹਿੰਦੀ ਆ ਸਾਰਾ ਇਹਨੇ ਤੋੜਤਾ, ਕੱਲਾ ਕੱਲਾ ਕਰਤਾ। ਕਹਿੰਦੀ ਇਹਨੂੰ ਕਲਰ ਵਾਲੇ ਉਹ ਮੈਨੂੰ ਕਰਕੇ ਦਿਓ।
ਕੰਮ ਇਕੱਠਾ ਹੋ ਗਿਆ ਤੁਹਾਡਾ, ਹੁਣ 2 ਦਿਨਾਂ ਦਾ ਕੰਮ ਕਰਨਾ ਪੈਣਾ।
ਹੁਣ ਇਹਨੂੰ ਸੇਮ ਸੇਮ ਕਲਰ ਬਣਾ ਕੇ ਦੇਣੇ ਪੈਂਦੇ ਨੇ।
ਘੱਟ ਜਾਊਗਾ ਹੁਣ ਤੁਹਾਡੇ ਤੋਂ।
ਫਿਰ ਇਹਨੂੰ ਰੋਟੀ ਖਵਾ ਕੇ ਬਾਅਦ ਚੋਂ ਇਹਨੂੰ ਨਾ ਉਹ ਕਰਾਉਂਦੇ ਆ ਹੋਮਵਰਕ।
ਖੇਡਿਆ ਘੱਟ ਜਾਊਗਾ ਹੁਣ
ਕੱਲ
ਹੂੰ।
2 ਦਿਨਾਂ ਦਾ ਵਰਕ ਇਕੱਠਾ ਹੋ ਗਿਆ ਇਹਦਾ।
ਉਹ ਬੱਚੇ ਤੇ ਫਰੈਸ਼ ਉਹ ਪ੍ਰੈਸ਼ਰ ਜਾਂ ਨਹੀਂ ਪਾਉਂਦੇ ਇੰਨਾ ਕੰਮ ਦਾ।
ਡੈਡੀ ਲੋ ਮੰਮਾ।
ਇੰਨਾ ਨਹੀਂ ਮੈਮ ਉਹਨੂੰ ਉਹ ਨਹੀਂ ਕਰਦੇ।
ਇਕੱਠਾ ਹੋ ਗਿਆ ਵਰਕ।
ਮੈਨੂੰ ਦੱਸ।
ਇਹਦਾ ਕੰਮ ਤਾਂ ਆ ਗਿਆ, ਇਹਦਾ ਤਾਂ ਹੋਮਵਰਕ ਤਾਂ ਆ ਗਿਆ ਇਹਦਾ, ਮੇਰੇ ਕੋਲੇ ਪਹੁੰਚ ਗਿਆ ਹੋਮਵਰਕ ਤਾਂ ਇਹਦਾ ਪਹੁੰਚ ਗਿਆ ਅੱਜ।
ਅੱਛਾ।
ਫੋਨ ਤੇ ਮੈਮ ਨੇ ਪਾਤਾ ਫੋਨ ਤੇ।
ਵੀ ਤੂੰ ਬਹੁਤ ਖੇਡ ਲਿਆ, ਹੁਣ ਆਪਾਂ ਉਹ ਕਰੀਏ।
ਇਹ ਨਾ ਟੈਸਟ ਹੈ ਸਵੇਰੇ ਨਾਲੇ। ਰਵਨੀਤ ਟੈਸਟ ਚੋਂ ਵਧੀਆ ਨੰਬਰ ਲੈ ਕੇ ਆਉਂਦਾ ਰੋਜ਼।
ਰਮਨੀਤ ਕਹਿੰਦਾ ਆਹ ਜੋੜ ਕੇ ਦਿਓ ਮੈਨੂੰ।
ਹੋਰ ਰੋਟੀ ਦੇ ਟਾਈਮ ਇਹ ਰੋਟੀ ਦੇ ਟਾਈਮ ਤੇ ਪੁੱਠੇ ਕੰਮ ਕਰਦੀ ਹੈ ਜਮਾ।
ਖਾਈਏ ਆਪਾਂ ਹੁਣ? ਰੋਟੀ ਖਾਈਏ ਹੁਣ ਆਪਾਂ?
ਰਵਨੀਤ, ਸਵੇਰੇ ਵੀ ਤੇਰਾ ਟੈਸਟ ਹੈ ਪੁੱਤ।
ਰੋਟੀ ਖਾ।
ਰੋਟੀ ਖਾ ਕੇ ਫਿਰ ਉਸ ਤੋਂ ਬਾਅਦ ਤੁਸੀਂ ਲਰਨ ਕਰ ਲਿਓ। ਓਕੇ।
ਟਾਈਮ ਦੇਖਿਓ ਕਿੰਨਾ, 9 ਵੱਜ ਗਏ।
ਠੀਕ ਹੈ।
ਤੂੰ 9 ਵੱਜ ਗਏ ਪੁੱਤ, ਖਾਈਏ ਰੋਟੀ ਹੁਣ ਆਪਾਂ।
6 ਤੱਕ 1 11 ਤੇ।
ਹੈ?
ਇੱਕ 6 ਤੇ 9 ਤੇ।
ਵੀ ਮੇਰੇ ਰਵਨੀਤ ਨੂੰ ਟਾਈਮ ਦੇਖਣਾ ਆ ਗਿਆ।
6 ਤੇ ਆ ਇੱਕ 6 ਨਹੀਂ ਹੈਗਾ ਬੇਟਾ ਉਹ।
9 ਕਿਹਾ।
ਹਾਂ, 9।
ਰਵਨੀਤ ਨੂੰ ਟਾਈਮ ਦੇਖਣਾ ਆ ਗਿਆ।
11 ਤੇ। ਕਿੰਨੇ ਟਾਈਮ ਹੋ ਗਿਆ?
ਇਹ ਆਪੇ ਦੱਸੂ, ਤੁਸੀਂ ਖੜੋ।
ਦੱਸੋ।
ਰਵਨੀਤ, ਦੱਸਿਓ ਟਾਈਮ।
ਆਪਾਂ ਨਹੀਂ ਦੱਸਦੇ।
ਪੁੱਤ, ਟਾਈਮ ਦੱਸੋ, ਡੈਡੀ ਨੂੰ ਕਹਿੰਦੇ ਪਤਾ ਨਹੀਂ ਹੈਗਾ।
ਇਹ ਇੱਕ 11 ਤੇ, 1 11 ਤੇ, ਇੱਕ 9 ਤੇ।
ਇੱਕ 9 ਤੇ ਆ?
ਛੋਟੀ ਸੂਈ ਕਿੰਨੇ ਤੇ ਆ? ਛੋਟੀ ਸੂਈ ਕਿੰਨੇ ਤੇ ਆ?
9 ਤੇ।
ਹਾਂ, ਵੈਰੀ ਗੁੱਡ।
ਉਹ ਵੱਡੀ ਸੂਈ 1 11 ਤੇ।
Very good.
Okay, ਹੁਣ ਕਿੰਨਾ ਟਾਈਮ ਹੋ ਗਿਆ ਪਤਾ?
ਪਤਾ ਲੱਗ ਗਿਆ ਮੇਰੇ ਪੁੱਤ ਨੂੰ।
9 ਵੱਜਣ ਚ
ਚਲੋ।
ਵੀ ਤੂੰ ਟਾਈਮ ਪਤਾ ਕਿੰਨਾ ਹੋ ਗਿਆ? 9 ਵੱਜਣ ਚ 5 ਮਿੰਟ ਰਹਿ ਗਏ।
ਟਾਈਮ ਹੋ ਗਿਆ।
ਡੈਡੀ, ਮੈਂ ਸਕੂਲ ਜਾਂਦੇ ਤੋਂ ਡੈਡੀ ਜੀ ਮੰਮਾ ਇਹ ਕਹਿੰਦੇ ਹੁੰਦੇ ਟਾਈਮ ਦੇਖੋ, ਮੈਂ ਆਏ ਕਿਹਾ ਸੀ ਵੀ ਇੱਕ 2 ਤੇ ਇੱਕ 8 ਤੇ ਹੈ।
ਦੱਸ ਦਿੰਦਾ ਮੇਰੇ ਪੁੱਤ ਹੈ ਓਏ।
ਮੈਂ ਸਕੂਲ ਚ ਇਹਨੂੰ ਤਿਆਰ ਕਰਦੀ ਆ ਨਾ, ਮੈਂ ਟਾਈਮ ਦੱਸ ਦਿੰਦੀ ਆ।
ਵੈਰੀ ਗੁੱਡ। ਮੇਰਾ ਪੁੱਤ ਸਿਆਣਾ ਹੋ ਗਿਆ।
ਕੋ ਪਤਾ ਕੀ ਕਹਿੰਦੀ ਹੁੰਦੀ ਆ? ਮੰਮਾ 8:30 ਹੋ ਗਏ, ਮੰਮਾ ਛੇਤੀ ਰੋਟੀ ਬਣਾ ਲਓ, ਮੰਮਾ 8:30 ਹੋ ਗਏ।
ਇਹਦਾ ਮਤਲਬ ਵੀ ਜਿਹੜੇ ਅੱਖਰਾਂ ਵਾਲੀ ਘੜੀ ਹੁੰਦੀ ਹੈ ਤੇ ਤਾਂ ਫਿਰ ਬਾਹਲਾ ਛੇਤੀ ਦੇਖਿਆ ਕਰੂ ਹਨਾ ਇਹ।
ਹਾਂ, ਸਹੀ ਗੱਲ ਆ।
ਤੇ ਵੀ ਸਹੀ ਪਰ ਦੱਸਣ ਲੱਗ ਮੇਰਾ ਸਾਡਾ ਪੁੱਤ ਨਾ ਟਾਈਮ ਪੀਸ ਤੇ ਵੀ ਦੇਖ ਲੈਂਦਾ ਪੁੱਤ।
ਪਹਿਲਾਂ ਆਪਾਂ ਵੀ ਪਹਿਲਾਂ ਆਪਾਂ ਵੀ ਐਂ ਉਹ ਕਰ ਦਿੰਦੇ ਸੀ।
ਜੋੜਤਾ ਮੰਮਾ ਨੇ ਓਏ, ਪਾਪਾ ਤੋਂ ਜੋੜੀ ਨਹੀਂ ਰਾਤ। ਮੈਥੋਂ ਜੋੜੀ ਨਹੀਂ ਰਾਤ ਇਹ।
ਸੇਮ ਸੇਮ ਚੁਨੇ ਜੋੜੀ ਜਾਂਦੇ ਆ ਇਹ।
ਹੈਨਾ?
ਮੈਥੋਂ ਜੋੜੀ ਨਹੀਂ ਸਵੇਰੇ ਕੱਲ ਰਾਤ।
ਵਿੱਚ ਯੈਲੋ।
ਤੁਸੀਂ ਮੱਥਾ ਨਹੀਂ ਮਾਰਦੇ, ਦਿਮਾਗ ਲੱਗਦਾ ਥੋੜਾ ਮੋਟਾ। ਨਾਲੇ ਆ ਤਾਂ ਸੌਖਾ ਗਾ, ਐ ਤਾਂ ਸੇਮ ਕਲਰ।
ਸੀ, ਟਾਈਮ ਬੜਾ ਹੋ ਗਿਆ ਸੀ ਰਾਤ।
ਤੋੜ ਕੇ ਤਾਂ ਜੋੜਨਾ ਸੌਖਾ, ਉਹ ਨਹੀਂ ਬਣਾਉਣਾ ਆਉਂਦਾ ਮੈਨੂੰ।
ਏੜੀ ਬੁਗੜੀ ਬੁਗੜੀ।
ਉਹ ਇੱਕ ਕਲਰ ਤਾਂ ਬਣਾ ਲੈਣੀ ਇੱਕ ਪਾਸਾ।
ਆ ਲੋ।
ਸਾਰੇ ਨਹੀਂ ਬਣਦੇ।
ਸਵੇਰੇ ਕੰਮ ਇਕੱਠਾ ਹੋ ਗਿਆ ਨਾ ਪੀਤੂ ਤੁਹਾਡਾ ਸਕੂਲ ਦਾ।
ਨਹੀਂ ਕਰਾਉਂਦੇ ਇਹਨੂੰ ਕੰਮ ਇੰਨਾ। ਇਹਨੂੰ ਟੈਸਟ ਲੈਣਗੇ ਇਹਦਾ। ਰਵਨੀਤ, ਟੈਸਟ ਕਰ ਦੋਗੇ 1 ਤੋਂ ਲੈ ਕੇ 30 30 ਤੱਕ? ਫਿਲ ਅਪ ਕਰਨੇ ਆ।
ਮੈਂ ਕਰ ਦੂੰ।
ਫਿਲ ਕਰਨੇ ਆ ਉਹਨਾਂ ਨੂੰ।
1 1 11, 1 2 12, 1 3 13, 1 5 40, 1 5 5, 5 1
50, 1 5 50 ਕਹੂਗੀ।
1 6 60, 1 7 70, 1 8 80, 1 9 90, 2 0 20।
ਵੈਰੀ ਗੁੱਡ ਓਏ, ਮੈਂ ਕਿਹਾ ਕਿਤੇ ਗਲਤ।
ਹਾਂਜੀ, ਆਪਾਂ ਰੋਟੀ ਰੋਟੀ ਖਾ ਲਈ ਤੇ ਹੈਰੀ ਅੱਜ ਆਪਣੇ ਕੋਲੇ ਪਊਗਾ।
ਮੈਨੂੰ
ਤੇ ਇਹ ਭਤੀਜਾ ਏ ਆਪਣਾ, ਪਹਿਲਾਂ ਵੀ ਦਿਖਾਇਆ ਉਸ ਨੂੰ ਬਲੌਗ ਚ ਕਦੇ। ਤੇ ਪੀਤੂ ਨੇ ਵੀ ਰੋਟੀ ਖਾ ਲਈ ਤੇ ਇਹਦਾ ਹੈਰੀ ਦਾ ਬਿਸਤਰਾ ਵੀ ਸੀ ਜਾਂਦਾ। ਤੇ ਹੁਣ ਆਪਾਂ ਸੌਂਦੇ ਆ, ਗੁੱਡ ਨਾਈਟ, ਤੇ ਮਿਲਦੇ ਆ ਅਗਲੇ ਵਲੌਗ ਦੇ ਵਿੱਚ। ਲੈ ਉਹ ਕਰ ਦੋ ਮੁੰਡੇ।
ਓਕੇ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮਿਲਾਂਗੇ ਹੁਣ ਅਗਲੇ ਵਲੌਗ ਦੇ ਵਿੱਚ। ਸਾਰਿਆਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ,
ਕਮੈਂਟ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ।